ਸਮਾਜ ਦੇਖਦਾ ਹੈ ਮੈਂ ਕੀਤਾ ਕੀ ਹੈ, ਪਰਮਾਤਮਾ ਦੇਖਦਾ ਹੈ ਮੈਂ ਸੋਚਿਆ ਕੀ ਹੈ। ਇਸ ਚੱਕਰ 'ਚ ਨਾ ਪੈਣਾ ਕਿ ਜਿਸ ਢੰਗ ਨਾਲ ਸਮਾਜ ਤੇ ਕਾਨੂੰਨ ਫੈਸਲਾ ਕਰਦਾ ਉਸੇ ਢੰਗ ਨਾਲ ਪਰਮਾਤਮਾ ਕਰਦਾ ਹੋਵੇਗਾ, ਕਤਈ ਨਹੀਂ, ਕਤਈ ਨਹੀਂ। ਇਸ ਚੱਕਰ 'ਚ ਨਾ ਪੈਣਾ, ਕਿਧਰੇ ਹੰਕਾਰ ਨਾ ਸਮਝ ਲੈਣਾ। ਮੈਂ ਆਪਣੇ ਅਨੁਭਵ ਦੇ ਆਧਾਰ ਤੇ ਕਹਿਣਾ, ਇਸ ਤਰੀਕੇ ਨਾਲ ਉਹ ਫੈਸਲਾ ਨਹੀਂ ਕਰਦਾ। ਪਰਮਾਤਮਾ ਦੇਖਦਾ ਹੈ ਮੇਰੀ ਨੀਅਤ ਕੀ ਹੈ, ਸੰਸਾਰ ਦੇਖਦਾ ਹੈ ਮੇਰੀ ਕ੍ਰਿਤ ਕੀ ਹੈ। ਉਹਨੂੰ ਨੀਅਤ ਦਿਖਾਈ ਨਹੀਂ, ਕਿਸ ਤਰ੍ਹਾਂ ਮੇਰੀ ਨੀਅਤ ਦੇਖੋਗੇ? ਮੈਂ ਤੁਹਾਡੀ ਨੀਅਤ ਕਿਸ ਤਰ੍ਹਾਂ ਦੇਖਾਂ? ਮੇਰੇ ਅੰਦਰ ਜੋ ਵਿਚਾਰ ਚੱਲ ਰਹੇ ਨੇ ਤੁਹਾਨੂੰ ਕੀ ਪਤਾ ਹੈ? ਤੁਹਾਡੇ ਅੰਦਰ ਜਿਹੜੇ ਵਿਚਾਰ ਚੱਲ ਰਹੇ ਨੇ ਮੈਨੂੰ ਕੀ ਪਤਾ ਹੈ? ਪਰ ਪਰਮਾਤਮਾ ਨੂੰ ਪਤਾ ਹੈ, ਗੁਰੂ ਨੂੰ ਪਤਾ ਹੈ। ਭਾਈ ਗੁਰਦਾਸ ਕਹਿੰਦੇ ਨੇ, ਅੰਤਰ ਜਾਮੇ ਸੁਨ ਕੰਪਤ ਹੋ ਅੰਤਰਗਤ। ਹੇ ਪ੍ਰਭੂ, ਮੈਨੂੰ ਕੰਬਣੀ ਛਿੜ ਜਾਂਦੀ ਏ ਜਦ ਮੈਨੂੰ ਪਤਾ ਚੱਲਦਾ ਤੂੰ ਮੇਰੇ ਵਿਚਾਰਾਂ ਨੂੰ ਵੀ ਦੇਖਦਾ ਹੈ, ਤੂੰ ਮੇਰੀ ਸੋਚਣੀ ਨੂੰ ਵੀ ਦੇਖਦਾ, ਮੈਂ ਤੇ ਕੰਬ ਜਾਂਦਾ। ਅੰਤਰ ਜਾਮੇ ਸੁਨ ਕੰਪਤ ਹੋ ਅੰਤਰਗਤ, ਪਤਿਤ ਪਾਵਨ ਸੁਨ ਆਸਰੋ ਉਰਧਾਰ ਹੋ। ਹੇ ਪ੍ਰਭੂ, ਇੱਕ ਆਸ ਹੈ, ਇਸ ਕਰਕੇ ਮੈਂ ਆ ਗਿਆ, ਤੂੰ ਪਤਿਤ ਪਾਵਨ ਹੈ, ਬਖਸ਼ਿੰਦ ਹੈ, ਬਖਸ਼ਿੰਦ ਹੈ, ਵਰਨਾ ਤੂੰ ਤੇ ਅੰਦਰ ਦੀ ਜਾਣਦਾ। ਮੈਂ ਫਿਰ ਅਰਜ਼ ਕਰਾਂ, ਮੇਰੀ ਨੀਅਤ ਕੀ ਹੈ ਤੁਹਾਨੂੰ ਕੀ ਪਤਾ, ਤੁਹਾਡੀ ਨੀਅਤ ਕੀ ਹੈ ਮੇਰੇ ਬਾਰੇ ਮੈਨੂੰ ਕੀ ਪਤਾ, ਮੈਂ ਕੀ ਸੋਚਦਾ ਰਹਿੰਦਾ ਤੁਹਾਨੂੰ ਕੀ ਪਤਾ, ਤੁਸੀਂ ਕੀ ਸੋਚਦੇ ਰਹਿੰਦੇ ਹੋ ਮੈਨੂੰ ਕੀ ਪਤਾ। ਪਰਮਾਤਮਾ ਨੂੰ ਪਤਾ, ਈਸ਼ਵਰ ਨੂੰ ਪਤਾ। ਸੰਸਾਰ ਦੇਖਦਾ ਹੈ ਮੈਂ ਕੀਤਾ ਕੀ ਹੈ, ਪਰਮਾਤਮਾ ਦੇਖਦਾ ਮੈਂ ਸੋਚਿਆ ਕੀ ਹੈ। ਇਹ ਦੂਜੀ ਸ਼੍ਰੇਣੀ ਸੋਚਣੀ ਤੇ ਠੀਕ ਹੈ, ਕਦੀ ਕਦੀ ਕਰਨੀ ਗਲਤ ਹੋ ਜਾਂਦੀ। ਦੂਜੀ ਸ਼੍ਰੇਣੀ ਨੀਅਤ ਤੇ ਠੀਕ ਹੈ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ ਹੈ, ਪਰਮਾਤਮਾ ਮਾਫ ਕਰ ਦਿੰਦਾ ਹੈ, ਹੋ ਸਕਦਾ ਸਮਾਜ ਤੇ ਕਾਨੂੰਨ ਮਾਫ ਨਾ ਕਰੇ, ਸਜ਼ਾ ਦੇਵੇ। ਇਹਦੇ ਉੱਤੇ ਮੈਂ ਦੋ ਉਦਾਹਰਣ ਵੀ ਦੂਜੀ ਸ਼੍ਰੇਣੀ 'ਚ ਜਿਹੜੇ ਆਉਂਦੇ ਨੇ ਉਦਾਹਰਣ ਦਿਆਂ। ਤ੍ਰੇਤੇ ਯੁੱਗ ਦੇ ਅਵਤਾਰੀ ਪੁਰਸ਼ ਸ਼੍ਰੀ ਰਾਮ, ਉਹਨਾਂ ਦੇ ਪਿਤਾ ਦਸ਼ਰਥ ਸ਼ਿਕਾਰ ਖੇਡਣ ਨੂੰ ਗਏ ਨੇ। ਛਤਰੀ ਸਨ। ਕਲਗੀਧਰ ਪਾਤਸ਼ਾਹ ਵੀ ਕਹਿੰਦੇ ਨੇ, ਛਤਰੀ ਕੋ ਪੂਤ ਹੋ ਬਾਮਨ ਕੋ ਨਾਇ। ਛੇਵੇਂ ਪਾਤਸ਼ਾਹ ਸ਼ਿਕਾਰ ਖੇਡਦੇ ਸਨ, ਦਸਵੇਂ ਖੇਡਦੇ ਸਨ, ਰਾਮ ਖੇਡਦੇ ਸਨ, ਰਾਮ ਦੇ ਪਿਤਾ ਖੇਡਦੇ ਸਨ। ਇਹ ਤੇ ਪਤਾ ਨਹੀਂ ਕਿਹੜੇ ਜੈਨੀ ਆ ਗਏ ਨੇ, ਸਿੱਖਾਂ ਨੂੰ ਵੀ ਜੈਨੀ ਬਣਾਉਣ ਲੱਗ ਪਏ। ਖੈਰ, ਮੁਖਤਸਰ ਮੈਂ ਅਰਜ਼ ਕਰ ਦਿਆਂ।
ਮੈਂ ਪਹਿਲੇ ਹੀ ਅਰਜ਼ ਕਰ ਦਿੱਤਾ, ਮੇਰੀ ਕਿਸੇ ਵਿਚਾਰ ਨਾਲ ਤੁਸੀਂ ਸਹਿਮਤ ਨਹੀਂ ਨਾ, ਤੇ ਮੇਰਾ ਹੰਕਾਰ ਨਾ ਸਮਝਣਾ। ਹੁਣ ਮੇਰਾ ਮਨ ਇਸ ਤਰ੍ਹਾਂ ਬਣ ਗਿਆ, ਕੋਈ ਸਹਿਮਤ ਹੈ ਭਾਵੇਂ ਨਹੀਂ, ਪ੍ਰਭੂ ਦੀ ਰਹਿਮਤ ਮਿਲਦੀ ਰਹੇ, ਗੁਰੂ ਦੀ ਰਹਿਮਤ ਮਿਲਦੀ ਰਹੇ, ਬਸ ਉਹਦੀ ਬਖਸ਼ਿਸ਼ ਮਿਲਦੀ ਰਹੇ। ਕੁਛ ਇਸ ਤਰ੍ਹਾਂ ਦਾ ਮਨ ਬਣ ਗਿਆ ਹੈ। ਮੁਖਤਸਰ ਅਰਜ਼ ਕਰਨਾ, ਦਸ਼ਰਥ ਸ਼ਿਕਾਰ ਖੇਡਣ ਲਈ ਨਿਕਲੇ ਨੇ। ਦਿਨ ਭਰ ਹੋ ਗਿਆ, ਕੋਈ ਸ਼ਿਕਾਰ ਹੱਥ ਨਹੀਂ ਆਇਆ, ਹੱਥ ਨਹੀਂ ਆਇਆ। ਵਾਪਸ ਆ ਰਹੇ ਨੇ, ਸੰਧਿਆ ਹੋ ਗਈ ਹੈ। ਸਾਹਮਣੇ ਸਰੋਵਰ ਹੈ ਤੇ ਦਸ਼ਰਥ ਨੂੰ ਐਸਾ ਮਹਿਸੂਸ ਹੋਇਆ ਕੋਈ ਹਿਰਨ ਪਾਣੀ ਪੀਂਦਾ। ਹਾਲਾਂਕਿ ਉਹ ਮਨੁੱਖ ਸੀ, ਇੰਜ ਝੁਕ ਕੇ ਕਰਮੰਡਲ ਭਰ ਰਿਹਾ ਸੀ ਤੇ ਦੋ ਹੱਥ ਝੁਕੇ ਹੋਏ, ਦੋ ਪੈਰ ਪਿੱਛੇ, ਇੰਜ ਲੱਗਿਆ ਜਿਵੇਂ ਕੋਈ ਚੌਪਾਇਆ ਜਾਨਵਰ। ਖਿੱਚ ਕੇ ਬਾਣ ਮਾਰਿਆ ਦਸ਼ਰਥ ਨੇ, ਲੱਗਿਆ। ਤੀਰ ਦੇ ਲੱਗਦਿਆਂ ਚੀਖ ਨਿਕਲੀ, ਬੜੀ ਭਾਰੀ ਚੀਖ ਨਿਕਲੀ। ਦਸ਼ਰਥ ਹੈਰਾਨ ਹੋ ਗਿਆ, ਲੱਗਦਾ ਮੈਂ ਕੋਈ ਬੰਦਾ ਮਾਰ ਬੈਠਾ। ਘੋੜਾ ਦੌੜਾਇਆ, ਸ਼ਿਕਾਰ ਤੱਕ ਪਹੁੰਚਿਆ। ਕੀ ਦੇਖਦਾ ਹੈ? ਬੰਦਾ ਤੜਪ ਰਿਹਾ, ਸ਼ਰਵਨ ਕੁਮਾਰ ਸੀ, ਮਾਂ ਬਾਪ ਲਈ ਪਾਣੀ ਲੈਣ ਆਇਆ ਸੀ। ਜ਼ਾਰੋ ਜ਼ਾਰ ਦਸ਼ਰਥ ਰੋਂਦਾ ਹੈ, ਹੇ ਪ੍ਰਭੂ ਇਹ ਕੀ ਹੋ ਗਿਆ ਹੈ, ਮੇਰੇ ਕੋਲ ਕੀ ਹੋ ਗਿਆ। ਘਰ ਜਾ ਰਿਹਾ ਸੀ, ਸ਼ਾਮ ਦਾ ਵਕਤ ਸੀ, ਇਹ ਮੇਰੇ ਕੋਲ ਕੀ ਅਨਰਥ ਹੋ ਗਿਆ। ਤੜਪਦਾ ਹੈ, ਰੋਂਦਾ ਹੈ। ਸਰਵਨ ਕੁਮਾਰ ਨੂੰ ਮਾਰਨਾ ਦਸ਼ਰਥ ਦੀ ਨੀਅਤ ਨਹੀਂ ਹੈ, ਕਿਰਤ ਗਲਤ ਹੋ ਗਈ। ਸ਼ਰਵਨ ਕੁਮਾਰ ਨੂੰ ਮਾਰਨਾ ਦਸ਼ਰਥ ਦੀ ਸੋਚਣੀ ਨਹੀਂ ਹੈ, ਕਰਨੀ ਗਲਤ ਹੋ ਗਈ। ਸਮਾਜ ਤੇ ਕਾਨੂੰਨ ਦੇ ਮੁਤਾਬਕ ਤੇ ਕਾਤਲ ਹੈ, ਪਰਮਾਤਮਾ ਦੇ ਮੁਤਾਬਕ ਨਹੀਂ, ਨਹੀਂ, ਨਹੀਂ। ਇੱਕ ਦੂਸਰਾ ਉਦਾਹਰਣ, ਬਾਰਾਮੂਲਾ ਦੀ ਗੱਲ, ਕਸ਼ਮੀਰ ਦੀ। ਛੇਵੇਂ ਪਾਤਸ਼ਾਹ ਘੋੜੇ ਤੇ ਅਸਵਾਰ ਸੰਗਤਾਂ ਦੇ ਨਾਲ ਆਪਣੇ ਟਿਕਾਣੇ ਤੇ ਜਾ ਰਹੇ ਨੇ। ਉਹ ਟਿਕਾਣਾ ਅੱਜ ਕੱਲ੍ਹ ਜੇਲਮ ਦੇ ਕੰਢੇ ਤੇ ਬੜਾ ਖੂਬਸੂਰਤ ਬਣਿਆ ਹੈ। ਕਈ ਦਫਾ ਦਾਸ ਹਾਜ਼ਰੀ ਭਰ ਕੇ ਆਇਆ ਉੱਥੇ। ਜਾ ਰਹੇ ਨੇ, ਰਸਤੇ 'ਚ ਇੱਕ ਬਿਰਧ ਮਾਤਾ ਨੇ ਘੋੜੇ ਦੀ ਲਗਾਮ ਪਕੜ ਲਈ। ਹੈਗੀ ਅਨਪੜ੍ਹ ਸੀ, ਕਿਸੇ ਧਰਮ ਮੰਦਰ ਦੇ ਵਿੱਚ ਕਥਾ ਸੁਣਦੇ ਕੁਝ ਬੋਲ ਸੁਣ ਲਏ ਸਨ, ਤੋ ਪਤਿਤ ਸ਼ਬਦ ਵੀ ਕਿਧਰੇ ਸੁਣ ਲਿਆ ਹੋਵੇਗਾ, ਇੱਥੇ ਦੁਹਰਾਈ ਜਾਵੇ, ਉਲਟਾ ਗਈ। ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ, ਕਹੀ ਜਾਂਦੀ ਹੈ, ਰਟੀ ਜਾਂਦੀ ਹੈ, ਬੋਲਣਾ ਕਿਰਤ ਹੈ।
ਸੇਵਾਦਾਰ ਨੇ ਲਗਾਮ ਹੱਥੋਂ ਖੋਈ, ਆਖਿਆ ਮਾਈ ਕੀ ਪਈ ਬੋਲਦੀ ਹੈ, ਤੈਨੂੰ ਬੋਲਣ ਦੀ ਤਮੀਜ਼ ਨਹੀਂ, ਕੀ ਆਖਦੀ ਪਈ ਹੈ? ਦਰਅਸਲ ਸੁਣਿਆ ਤੇ ਇਹ ਹੋਣਾ ਤੁਸੀਂ ਹੀ ਪਤਿਤ ਪਾਵਨ ਮੈਂ ਪਤਿਤ, ਮੈਂ ਪਤਿਤ ਤੁਸੀਂ ਪਤਿਤ ਪਾਵਨ, ਵਿਚਾਰੀ ਉਲਟਾ ਗਈ, ਅਰਥਾਂ ਦਾ ਤਾਂ ਕੁਝ ਪਤਾ ਨਹੀਂ ਸੀ। ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ ਪਾਵਨ ਕਹੀ ਜਾਂਦੀ ਹੈ। ਸੇਵਾਦਾਰ ਨੇ ਇੱਕ ਪਾਸੇ ਕੀਤਾ। ਛੇਵੇਂ ਪਾਤਸ਼ਾਹ ਘੋੜੇ ਤੋਂ ਉਤਰੇ, ਮਾਤਾ ਨੂੰ ਗਲਵਕੜੀ 'ਚ ਲਿਆ, ਆਖਿਆ ਮਾਂ ਤੇਰੇ ਬੋਲਾਂ 'ਚ ਬੜੀ ਭਾਵਨਾ, ਤੇਰੇ ਬੋਲਾਂ 'ਚ ਬੜੀ ਮਿਠਾਸ ਹੈ, ਤੇਰੇ ਬੋਲਾਂ 'ਚ ਬੜੀ ਬਰਕਤ ਹੈ, ਤੇਰੇ ਬੋਲਾਂ 'ਚ ਬੜਾ ਪਿਆਰ ਹੈ। ਸਵੇਰੇ ਸਿੰਘ ਸਾਹਿਬ ਤੁਹਾਨੂੰ ਸੁਣਾ ਰਹੇ ਸਨ, ਇਹ ਬੋਲ ਮੈਂ ਅਕਸਰ ਦੁਹਰਾ ਦੇਨਾ ਹੁੰਦਾ, ਜੇ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਖਰੇ, ਪ੍ਰਮਾਤਮਾ ਦੀ ਨਿਗਾਹ 'ਚ ਖੋਟੇ ਨਹੀਂ ਖਰੇ, ਭਾਵਨਾ ਠੀਕ ਹੈ। ਸਮਾਜ ਦੇਖਦਾ ਹੈ ਮੇਰੀ ਕ੍ਰਿਤ ਕੀ ਹੈ, ਪ੍ਰਮਾਤਮਾ ਦੇਖਦਾ ਹੈ, ਗੁਰੂ ਦੇਖਦਾ ਹੈ ਮੇਰੀ ਨੀਅਤ ਕੀ ਹੈ। ਇਹ ਦੂਜੀ ਸ਼੍ਰੇਣੀ ਸੋਚਦੇ ਤੇ ਠੀਕ ਨੇ, ਕਦੀ ਕਦੀ ਕਰਨਾ ਗਲਤ ਹੋ ਜਾਂਦਾ, ਕਦੀ ਕਦੀ, ਇਹ ਨਹੀਂ ਕਿ ਹਮੇਸ਼ਾ। ਨੀਅਤ ਤੇ ਠੀਕ ਹੈ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ, ਬਖਸ਼ੇ ਜਾਂਦੇ, ਕਬੂਲ ਹੋ ਜਾਂਦੇ। ਇੱਕ ਤੀਜੀ ਸ਼੍ਰੇਣੀ, ਕ੍ਰਿਤ ਤੇ ਠੀਕ ਹੈ, ਨੀਅਤ ਠੀਕ ਨਹੀਂ ਹੈ। ਕਰਦੇ ਤੇ ਠੀਕ ਨੇ, ਸੋਚਦੇ ਠੀਕ ਨਹੀਂ। ਕਰਨੀ ਤੇ ਠੀਕ ਹੈ, ਸੋਚਣੀ ਠੀਕ ਨਹੀਂ ਹੈ। ਮੈਨੂੰ ਕਹਿਣ ਦੇਣਾ, ਮੰਦਰ ਮਸਜਿਦ ਗੁਰਦੁਆਰੇ ਬਸ ਇਹਨਾਂ ਤੀਜੀ ਸ਼੍ਰੇਣੀ ਨਾਲ ਭਰੇ ਹੋਏ ਨੇ। ਇਹ ਤੀਜੀ ਕਰਦੇ ਤੇ ਠੀਕ ਨੇ, ਸੋਚਦੇ ਠੀਕ ਨਹੀਂ। ਕਰਨੀ ਤੇ ਠੀਕ ਹੈ, ਸੋਚਣੀ ਠੀਕ ਨਹੀਂ ਹੈ। ਕ੍ਰਿਤ ਤੇ ਠੀਕ ਹੈ, ਕਿਉਂਕਿ ਸਮਾਜ ਦੇ ਜੋ ਰਹਿਣਾ ਹੈ, ਕਾਨੂੰਨ ਹੈ, ਪਰ ਨੀਅਤ ਠੀਕ ਨਹੀਂ ਹੈ। ਤੇ ਪਰਮਾਤਮਾ ਤੇ ਨੀਅਤ ਨੂੰ ਭਾਗ ਲਾਉਂਦਾ ਹੈ। ਨਾਨਕ ਘਰ ਹੀ ਬੈਠਿਆਂ ਸੋ ਮਿਲੇ ਜੇ ਨੀਅਤ ਰਾਸ ਕਰੇ। ਐ ਮੈਂ ਤੁਹਾਨੂੰ ਕਥਾ ਸੁਣਾ ਰਿਹਾ, ਇਹ ਕ੍ਰਿਤ ਹੈ, ਕਰਨਾ ਹੈ, ਬੋਲ ਰਿਹਾ, ਦਿਮਾਗ ਵਰਕ ਕਰ ਰਿਹਾ, ਜ਼ਬਾਨ ਮੇਰੀ ਬੋਲ ਰਹੀ, ਬੋਲ ਕੇ ਬਾਹਰ ਪ੍ਰਗਟ ਕਰਨਾ ਕ੍ਰਿਤ ਹੈ। ਪਰ ਜੋ ਮੈਂ ਬੋਲ ਰਿਹਾ, ਮੇਰਾ ਮਨ ਇਸ ਨਾਲ ਸਹਿਮਤ ਨਹੀਂ ਹੈ। ਤੋ ਪਤਾ ਹੈ ਗੁਰਬਾਣੀ ਕੀ ਕਹਿੰਦੀ ਹੈ? ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਣੀ। ਇਹ ਝੂਠੇ ਕੀ ਪਾਣੀ ਰਿੜਕਦਾ ਪਿਆ, ਜੋ ਬੋਲਦਾ ਪਿਆ ਇਹਦੇ ਉੱਤੇ ਤੇਰਾ ਆਪਣਾ ਹੀ ਭਰੋਸਾ ਕੋਈ ਨਹੀਂ, ਤੂੰ ਆਪ ਹੀ ਨਹੀਂ ਮੰਨਦਾ।
ਗੁਰਬਾਣੀ ਲਾਹਨਤਾਂ ਪਾਉਂਦੀ ਹੈ। ਅਵਰਨ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਐ ਗਿਆਨੀ, ਆਪਣੇ ਮੂੰਹ ਚੋਂ ਮਿੱਟੀ ਕੱਢ ਕੇ ਦੂਜਿਆਂ ਦੇ ਕੰਨ ਦੇ ਵਿੱਚ ਪਾ ਰਿਹਾ। ਜਿਹੜੀ ਗੱਲ ਆਖ ਕੇ ਤੈਨੂੰ ਸਵਾਦ ਨਹੀਂ ਆਇਆ, ਉਹ ਗੱਲ ਸੁਣ ਕੇ ਵੀ ਕਿਸੇ ਨੂੰ ਸਵਾਦ ਨਹੀਂ ਆਇਆ। ਜੇ ਤੈਨੂੰ ਰਸ ਨਹੀਂ ਆਇਆ ਤਾਂ ਸ਼ੱਕਰ ਨਹੀਂ ਹੈ, ਮਿੱਟੀ ਹੈ। ਅਵਰਨ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਇਹ ਰੇਤ ਹੋਵੇਗੀ, ਮਿੱਟੀ ਹੋਵੇਗੀ, ਖੰਡ ਨਹੀਂ ਹੈ, ਕਿਉਂਕਿ ਆਖ ਕੇ ਤੈਨੂੰ ਵੀ ਰਸ ਨਹੀਂ ਆਇਆ। ਪਰਮਾਤਮਾ ਨੀਅਤ ਦੇਖਦਾ ਹੈ। ਮੱਥਾ ਟੇਕਣਾ ਚੰਗੀ ਕ੍ਰਿਤ ਹੈ, ਚੰਗੀ ਕ੍ਰਿਤ ਹੈ, ਪਰ ਜੇ ਨੀਅਤ ਠੀਕ ਨਹੀਂ, ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੇ ਕੁਸੋਧੇ ਜਾ। ਇਸ ਮੱਥਾ ਟੇਕਣ ਨਾਲ ਕੀ ਹੁੰਦਾ? ਟੇਕੀ ਜਾ ਰੋਜ਼, ਕੁਛ ਵੀ ਨਹੀਂ, ਗੁਸਤਾਖੀ ਮਾਫ, ਜੇ ਨੀਅਤ ਠੀਕ ਨਹੀਂ। ਸਿਰ ਝੁਕਾਉਣ ਦਾ ਤੇ ਮਤਲਬ ਇਹ ਨਾ ਹੁੰਦਾ, ਗੁਰੂ ਮੈਂ ਸਰੈਂਡਰ ਕਰਦਾ, ਸਮਰਪਣ ਕਰਦਾ, ਤੇਰੀ ਹਰ ਗੱਲ ਮੈਨੂੰ ਕਬੂਲ। ਤੇ ਜੇ ਸਿਰ ਝੁਕਾ ਕੇ ਵੀ ਹਰ ਗੱਲ ਕਬੂਲ ਨਹੀਂ ਤਾਂ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ? ਪਖੰਡ ਹੈ। ਮੱਥਾ ਕੋਈ ਕੋਈ ਟੇਕਦਾ ਹੈ, ਪਖੰਡ ਸਾਰੇ ਹੀ ਕਰਦੇ ਨੇ, ਕੋਈ ਕੋਈ ਟੇਕਦਾ। ਕਥਾ ਕਦੀ ਕਦੀ ਹੁੰਦੀ ਹੈ, ਪਾਣੀ ਬਥੇਰੇ ਰਿੜਕਦੇ ਨੇ, ਝੂਠੇ ਕਹਾਂ ਬਿਲੋਵਸ ਪਾਣੀ। ਕੀਰਤਨ ਕਦੀ ਕਦੀ ਆਉਂਦਾ ਹੈ, ਕੋਈ ਗਾਵੇ ਨਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਬੀਜੇ RAM ਰਾਜੇ, ਜਿਨਾ ਅੰਤਰ ਕਪਟ ਵਿਕਾਰ ਹੈ ਤਿਨਾ ਰੋਏ ਕਿਆ ਕੀਜੇ। ਕੀਰਤਨੀਆਂ ਕੀਰਤਨ ਕਦੀ ਕਦੀ ਕਰਦਾ ਹੈ, ਅਕਸਰ ਰੋਣਾ ਹੀ ਪਿੱਟਣਾ ਹੁੰਦਾ, ਕੋਈ ਕੀਰਤਨ ਨਹੀਂ ਹੁੰਦਾ, ਰੋਣਾ ਪਿੱਟਣਾ ਹੁੰਦਾ। ਸਰੋਤਾ ਕੋਈ ਕੋਈ ਆਉਂਦਾ ਗੁਰਦੁਆਰੇ 'ਚ, ਸਭ ਤਮਾਸ਼ਾਈ ਹੁੰਦੇ ਨੇ। ਦਾਨੀ ਕੋਈ ਕੋਈ ਆਉਂਦਾ ਹੈ, ਮਨ ਦੇ ਤਲ ਤੇ ਬੇਈਮਾਨ ਹੁੰਦੇ ਨੇ। ਸੇਵਾ ਕਰਨ ਵਾਲਾ ਕੋਈ ਕੋਈ ਆਉਂਦਾ ਹੈ, ਦਿਲ ਦਿਮਾਗ ਦੇ ਤਲ ਤੇ ਕਠੋਰ ਹੁੰਦੇ ਨੇ। ਇਸ ਵਾਸਤੇ ਇਸ ਤਰ੍ਹਾਂ ਦੀ ਸੇਵਾ ਕਰਨ ਵਾਲਿਆਂ ਤੋਂ, ਇਸ ਤਰ੍ਹਾਂ ਦੀ ਕਥਾ ਕਰਨ ਵਾਲਿਆਂ ਤੋਂ, ਇਸ ਤਰ੍ਹਾਂ ਦੇ ਕੀਰਤਨ ਕਰਨ ਵਾਲਿਆਂ ਤੋਂ, ਇਸ ਤਰ੍ਹਾਂ ਦੇ ਪ੍ਰਬੰਧ ਕਰਨ ਵਾਲਿਆਂ ਤੋਂ ਧਰਮ ਦਾ ਪ੍ਰਚਾਰ ਨਹੀਂ ਹੁੰਦਾ, ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਬਥੇਰੇ ਸੇਵਾ ਪਏ ਕਰਦੇ, ਬਥੇਰੇ ਪ੍ਰਬੰਧ ਪਏ ਚਲਾਉਂਦੇ ਨੇ, ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ। ਉਲਟਾ ਗਰਕ ਹੋ ਗਿਆ, ਅੱਧਾ ਪੰਜਾਬ ਪਤਿਤ ਹੋ ਗਿਆ ਤੇ ਬਾਕੀਆਂ ਨੂੰ ਲੜਾਈ ਝਗੜਿਆਂ 'ਚ ਪਾ ਦਿੱਤਾ। ਕੁਛ ਵੀ ਨਹੀਂ, ਕੁਛ ਵੀ ਨਹੀਂ। ਨੀਅਤ ਠੀਕ ਨਹੀਂ ਹੈ ਤਾਂ ਕ੍ਰਿਤ ਨੂੰ ਕੀ ਕਰੀਏ? ਸੋਚਣੀ ਠੀਕ ਨਹੀਂ ਹੈ ਤਾਂ ਕਰਨੀ ਨੂੰ ਕੀ ਕਰੀਏ? ਪ੍ਰਮਾਤਮਾ ਕਰਨੀ ਨਹੀਂ ਦੇਖਦਾ, ਸੋਚਣੀ ਦੇਖਦਾ। ਇਹ ਤੀਜੀ ਸ਼੍ਰੇਣੀ, ਕ੍ਰਿਤ ਠੀਕ ਹੈ, ਨੀਅਤ ਠੀਕ ਨਹੀਂ ਹੈ। ਕਰਦੇ ਠੀਕ ਨੇ, ਸੋਚਦੇ ਨਹੀਂ ਠੀਕ, ਸੋਚਣੀ ਹੈ ਹੀ ਕੋਈ ਨਹੀਂ, ਹੈ ਹੀ ਕੋਈ ਨਹੀਂ।
ਸਰਦਾਰ ਚਤਰ ਸਿੰਘ ਐਡਵੋਕੇਟ ਜਲੰਧਰ ਦੇ ਮਸ਼ਹੂਰ ਮਾਰੂਫ ਹਾਈ ਕੋਰਟ ਦੇ ਕੇਸ ਲੜਦੇ ਨੇ। ਕੁਝ ਗੱਲਬਾਤ ਕਰਦਿਆਂ ਉਹਨਾਂ ਦੀ ਅੱਖਾਂ ਭਰ ਆਈਆਂ। ਮੈਂ ਕਿਹਾ, ਹੈ ਬਜ਼ੁਰਗ ਹੋ ਤੁਸੀਂ, ਕਿਉਂਕਿ ਧਾਰਮਿਕ ਸਮਾਗਮ ਕਰਾਉਂਦੇ ਨੇ ਅਕਸਰ ਜਲੰਧਰ ਦੇ ਦਾਸ ਹਾਜ਼ਰੀ ਭਰਦਾ ਹੁੰਦਾ ਔਰ ਕਾਫੀ ਸਮਾਜਿਕ ਸੇਵਕ ਉਹ ਮੰਨੇ ਜਾਂਦੇ ਨੇ। ਮੈਂ ਕਿਹਾ ਤੁਹਾਡੀ ਅੱਖਾਂ 'ਚ ਹੰਝੂ। ਕਹਿੰਦੇ ਗਿਆਨੀ ਜੀ ਕੀ ਕਰਾਂ, ਇਹ ਜਿੰਨੇ ਮੁਕੱਦਮੇ ਨੇ ਪਤਾ ਕੀ ਹੈ, ਇਲੈਕਸ਼ਨ ਹੁੰਦਾ ਪਿੰਡਾਂ 'ਚ ਇੱਕ ਸਰਪੰਚ ਬਣ ਜਾਂਦਾ, ਜਿੱਤ ਜਾਂਦਾ, ਦੂਜੀ ਮੁਖਾਲਫ ਪਾਰਟੀ ਉਸ ਨੂੰ ਮਾਰ ਦਿੰਦੀ ਹੈ, ਤੇ ਜਿਹੜਾ ਜਿੱਤ ਜਾਂਦਾ ਉਹਨੂੰ ਮਾਰ ਦਿੰਦੇ ਨੇ, ਜਿਹੜੇ ਮਾਰਦੇ ਨੇ ਉਹ ਜੇਲ੍ਹ ਦੇ 'ਚ ਆਉਂਦੇ ਨੇ ਮੁਕੱਦਮੇ ਮੇਰੇ ਕੋਲ। ਕਹਿੰਦੇ ਨੇ ਪਿੰਡ ਦਾ ਸਰਪੰਚ ਤੇ ਬਰਦਾਸ਼ਤ ਨਹੀਂ ਕਰ ਸਕਦੇ, ਬਾਕੀ ਕਿਸੇ ਨੂੰ ਕਰਨਗੇ, ਇਹ ਤੇ ਪਿੰਡ ਦਾ ਸਰਪੰਚ ਹੀ ਨਹੀਂ ਬਰਦਾਸ਼ਤ। ਸਰਦਾਰ ਚਤਰ ਸਿੰਘ ਐਡਵੋਕੇਟ, ਇਸ ਗੱਲ ਦਾ ਮੈਨੂੰ ਨਹੀਂ ਪਤਾ ਸੀ ਅੱਧੇ ਤੋਂ ਜ਼ਿਆਦਾ ਸਰਪੰਚ ਮਾਰ ਦਿੱਤੇ ਜਾਂਦੇ ਨੇ, ਇਹ ਮੈਨੂੰ ਨਹੀਂ ਪਤਾ ਸੀ, ਇਹ ਉਹਨਾਂ ਨੇ ਮੈਨੂੰ ਦੱਸਿਆ। ਮੈਂ ਕਿਹਾ ਹੈ ਇਤਨਾ? ਮੈਂ ਕਿਹਾ ਤੁਸੀਂ ਮੇਰੀ ਜਾਣਕਾਰੀ 'ਚ ਵਾਧਾ ਕਰਾਇਆ, ਮੈਨੂੰ ਨਹੀਂ ਪਤਾ ਸੀ ਕਿ ਜੋ ਜਿੱਤਦੇ ਨੇ ਅੱਧੇ ਸਰਪੰਚ ਮਾਰ ਦਿੱਤੇ ਜਾਂਦੇ ਨੇ, ਬਾਕੀ ਜੇਲ੍ਹਾਂ 'ਚ ਠੋਕਰਾਂ ਖਾਂਦੇ ਨੇ, ਮੁਕੱਦਮੇ ਤੁਹਾਡੇ ਕੋਲ ਆਉਂਦੇ। ਕਹਿੰਦੇ ਰੋਣਾ ਮੈਨੂੰ ਇਸ ਗੱਲ ਦਾ, ਇਹ ਤੇ ਪਿੰਡ ਦਾ ਸਰਪੰਚ ਨਹੀਂ ਬਰਦਾਸ਼ਤ ਕਰਦੇ, ਬਾਕੀ ਕਿਸ ਨੂੰ ਬਰਦਾਸ਼ਤ ਕਰਨਗੇ? ਜਿਹੜਾ ਜਿੱਤ ਜਾਂਦਾ ਉਹ ਮਾਰ ਦਿੱਤਾ ਜਾਂਦਾ, ਜਿਹੜੇ ਮਾਰਦੇ ਨੇ ਉਹ ਫਿਰ ਜੇਲ੍ਹਾਂ 'ਚ। ਕਹਿੰਦੇ ਪੰਜਾਹ ਸਾਲ ਤੋਂ ਮੈਂ ਇਹ ਦੇਖ ਰਿਹਾ, ਬੁੱਢਾ ਹੋ ਗਿਆ, ਬਿਰਧ ਹੋ ਗਿਆ, ਹੁਣ ਪੇਸ਼ਾ ਛੱਡਣ ਵਾਲਾ। ਕਿਸੇ ਹੱਦ ਤੱਕ ਇੱਕ ਹਜ਼ਾਰ ਸਾਲ ਤੋਂ ਅਫਗਾਨੀ ਵੀ ਇਹੀ ਕਰ ਰਹੇ ਨੇ। ਅਫਗਾਨਿਸਤਾਨ ਕਾਬਲ ਦੇ ਜਮਿਆਂ ਨੂੰ ਮੁਹਾਜ਼ਾਂ ਦਸ ਬਾਰਾਂ ਕਬੀਲੇ ਨੇ ਇੱਕ ਹਜ਼ਾਰ ਸਾਲ ਤੋਂ ਲੜ ਰਹੇ। ਹਰ ਰੋਜ਼ ਸੌ ਬੰਦੇ ਅਫਗਾਨਿਸਤਾਨ 'ਚ ਨਾ ਮਾਰੇ ਜਾਣ ਤੇ ਅਫਗਾਨਿਸਤਾਨ ਕਿਹੜੀ ਗੱਲ ਦਾ ਅੱਜ ਵੀ। ਖੈਰ ਇਹਦੇ ਵਿਚਕਾਰ ਗੱਲ ਆਈ, ਕ੍ਰਿਤ ਠੀਕ ਹੈ, ਉਹ ਅਫਗਾਨੀ ਵੀ ਪੰਜ ਵਕਤ ਨਮਾਜ਼ ਪੜ੍ਹਦੇ ਨੇ, ਵਜ਼ੂ ਸਾਜਦੇ ਨੇ, ਕੁਰਾਨ ਪਾਕ ਦੀ ਤਲਾਵਤ ਵੀ ਕਰਦੇ ਨੇ, ਰਮਜ਼ਾਨ ਦੇ ਮਹੀਨੇ 'ਚ ਰੋਜ਼ੇ ਵੀ ਰੱਖਦੇ ਨੇ, ਪਰ ਦੂਜੇ ਤੀਜੇ ਦਿਨ ਕਤਲ ਗਾਰਤ ਨਾ ਕਰਨ ਤੇ ਅਫਗਾਨੀ ਕਿਹੜੀ ਗੱਲ ਦਾ, ਪਠਾਨ ਕਿਹੜੀ ਗੱਲ ਦਾ? ਕ੍ਰਿਤ ਠੀਕ ਹੈ, ਨੀਅਤ ਠੀਕ ਨਹੀਂ, ਸੋਚਣੀ ਠੀਕ ਨਹੀਂ ਹੈ, ਵਿਚਾਰ ਠੀਕ ਨਹੀਂ ਹੈ। ਇਹ ਤੀਜੀ ਸ਼੍ਰੇਣੀ ਮੰਦਰ ਮਸਜਿਦ ਗੁਰਦੁਆਰਿਆਂ ਵਿੱਚ ਇਹਨਾਂ ਹੀ ਧਾਰਮਿਕ ਲੋਕਾਂ ਦੇ ਨਾਲ ਭਰੇ ਹੋਏ ਨੇ। ਕ੍ਰਿਤ ਠੀਕ ਨੇ, ਨੀਅਤ ਠੀਕ ਨਹੀਂ ਹੈ। ਬੜੇ ਦਾਨੀ ਨੇ ਤਨ ਦੇ ਤਲ ਤੇ, ਬੜੇ ਬੇਈਮਾਨ ਨੇ ਮਨ ਦੇ ਤਲ ਤੇ। ਬੜੇ ਦਿਆਲੂ ਨੇ ਤਨ ਦੇ ਤਲ ਤੇ ਸੇਵਾ ਪਏ ਕਰਦੇ ਨੇ, ਬੜੇ ਕਠੋਰ ਨੇ ਮਨ ਦੇ ਤਲ ਤੇ।
ਸਮਾਜ ਦੇਖਦਾ ਮੈਂ ਕੀਤਾ ਕੀ ਹੈ, ਪਰਮਾਤਮਾ ਦੇਖਦਾ ਹੈ ਮੈਂ ਸੋਚਿਆ ਕੀ ਹੈ। ਪਰਮਾਤਮਾ ਦੀ ਦ੍ਰਿਸ਼ਟੀ 'ਚ ਕਬੂਲ ਨਹੀਂ ਹੈ, ਨਹੀਂ ਨਾ ਇਹ ਗਿਆਨੀ ਨਾ ਇਹ ਕਥਾਵਾਚਕ। ਮੈਨੂੰ ਵੀ ਕੁਝ ਸਾਲਾਂ ਤੋਂ ਸ਼ਰਮ ਆਈ ਔਰ ਅੱਜ ਤੱਕ ਜੋ ਮੈਂ ਕਰਦਾ ਰਿਹਾ ਉਸ ਤੇ ਮੈਂ ਸ਼ਰਮਸਾਰ ਵੀ ਹੋ ਜਾਂਦਾ। ਜੋ ਕੁਝ ਕਿਹਾ ਕਈ ਦਫਾ ਮਨ ਨਹੀਂ ਮੰਨਦਾ, ਕਠਨ ਹੈ ਮਨ ਨੂੰ ਮਨਾਉਣਾ। ਜਿਹਦਾ ਮਨ ਮੰਨ ਜਾਏ, ਪਤਾ ਗੁਰੂ ਨਾਨਕ ਕੀ ਕਹਿੰਦੇ ਨੇ, ਮੰਨੇ ਕੀ ਗਤ ਕਹੀ ਨਾ। ਜਿਹਦਾ ਮਨ ਪ੍ਰਭੂ ਨੂੰ ਮੰਨ ਗਿਆ, ਬੜੀ ਵੱਡੀ ਗੱਲ ਹੈ, ਬੜੀ ਵੱਡੀ ਗੱਲ। ਖੈਰ, ਮੁਖਤਸਰ ਅਰਜ਼ ਕਰਾਂ, ਇਹ ਤੀਜੀ ਸ਼੍ਰੇਣੀ ਔਰ ਸਭ ਤੋਂ ਜ਼ਿਆਦਾ ਤਾਦਾਦ ਇਹਨਾਂ ਦੀ ਹੈ। ਕਰਦੇ ਠੀਕ ਨੇ, ਸੋਚਦੇ ਠੀਕ ਨੇ। ਕਰਦੇ ਕਿਉਂ ਠੀਕ ਨੇ? ਸਮਾਜ ਦੇ ਡਰ ਕਰਕੇ, ਕਾਨੂੰਨ ਦੇ ਡਰ ਕਰਕੇ, ਗੁਰੂ ਦੇ ਡਰ ਕਰਕੇ ਨਹੀਂ, ਪ੍ਰਭੂ ਦੇ ਡਰ ਕਰਕੇ ਨਹੀਂ। ਕਿਉਂਕਿ ਕਾਨੂੰਨ ਹੈ, ਹਥਕੜੀਆਂ, ਜੇਲ੍ਹ, ਤੇ ਸਮਾਜ ਦੀ ਨਜ਼ਰਾਂ 'ਚ ਗਿਰੇਗਾ, ਸਮਾਜ ਦੇ 'ਚ ਰਹਿਣਾ। ਕ੍ਰਿਤ ਠੀਕ ਹੈ, ਨੀਅਤ ਠੀਕ ਨਹੀਂ। ਇਹ ਤੀਜੀ ਸ਼੍ਰੇਣੀ। ਇੱਕ ਚੌਥੀ ਸ਼੍ਰੇਣੀ ਵੀ ਹੈ। ਕ੍ਰਿਤ ਵੀ ਗਲਤ ਹੈ, ਨੀਅਤ ਵੀ ਗਲਤ ਹੈ, ਸੋਚਦੇ ਵੀ ਗਲਤ ਨੇ, ਕਰਦੇ ਵੀ ਗਲਤ ਨੇ, ਸੋਚਣੀ ਵੀ ਗਲਤ ਹੈ, ਕਰਨੀ ਵੀ ਗਲਤ ਹੈ। ਸੰਸਾਰ ਵੀ ਫਟਕਾਰ ਪਾਉਂਦਾ ਹੈ, ਨਿਰੰਕਾਰ ਦੇ ਦਰਵਾਜ਼ੇ ਵੀ ਬੰਦ, ਲੋਕ ਵੀ ਗਿਆ, ਪਰਲੋਕ ਵੀ ਗਿਆ, ਦੋਵੇਂ ਗਵਾ ਦਿੱਤੇ। ਨਾ ਸੰਸਾਰ ਨੂੰ ਕਬੂਲ ਹੋਏ, ਨਾ ਨਿਰੰਕਾਰ ਨੂੰ ਕਬੂਲ ਹੋਏ, ਨਾ ਸਮਾਜ ਦੇ ਥਾਂ ਮਿਲੀ, ਨਾ ਪਰਮਾਤਮਾ ਦੇ ਥਾਂ ਮਿਲੀ। ਭਟਕਣਾ ਹੀ ਭਟਕਣਾ, ਭਟਕਣਾ ਹੀ ਭਟਕਣਾ। ਕਰਮ ਦੇ ਹਿਸਾਬ ਨਾਲ ਇਹ ਚਾਰ ਸ਼੍ਰੇਣੀਆਂ ਬਣਦੀਆਂ ਨੇ। ਇੱਕ ਦਫਾ ਮੈਂ ਦੁਹਰਾ ਦਿਆਂ, ਕ੍ਰਿਤ ਵੀ ਠੀਕ ਹੈ, ਨੀਅਤ ਵੀ ਠੀਕ ਹੈ, ਪਹਿਲੀ ਸ਼੍ਰੇਣੀ। ਨੀਅਤ ਠੀਕ ਹੈ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ ਹੈ, ਦੂਜੀ ਸ਼੍ਰੇਣੀ। ਨੀਅਤ ਤੇ ਬਿਲਕੁਲ ਭੈੜੀ ਹੈ, ਬਸ ਕ੍ਰਿਤ ਹੀ ਠੀਕ ਹੈ, ਕਰਦੇ ਠੀਕ ਨੇ, ਇਹ ਤੀਜੀ ਸ਼੍ਰੇਣੀ। ਚੌਥੀ, ਕ੍ਰਿਤ ਵੀ ਗਲਤ ਹੈ, ਨੀਅਤ ਵੀ ਗਲਤ ਹੈ, ਕਰਦੇ ਵੀ ਗਲਤ ਨੇ, ਸੋਚਦੇ ਵੀ ਗਲਤ ਨੇ, ਸੋਚਣੀ ਵੀ ਗਲਤ ਹੈ, ਕਰਨੀ ਵੀ ਗਲਤ ਹੈ। ਲੋਕ ਵੀ ਗਿਆ, ਪਰਲੋਕ ਵੀ ਗਿਆ, ਸੰਸਾਰ ਨੇ ਵੀ ਠੁਕਰਾਇਆ, ਨਿਰੰਕਾਰ ਨੇ ਵੀ ਠੁਕਰਾਇਆ। ਨਾ ਲੋਕ ਦੇ ਥਾਂ, ਸਮਾਜ ਦੇ ਥਾਂ, ਨਾ ਪਰਲੋਕ ਦੇ ਥਾਂ। ਐਸਾ ਕਿਹੜਾ ਕਰਮ ਹੈ ਜੋ ਮਨੁੱਖ ਨੂੰ ਪੂਰਨ ਜਗਾ ਕੇ ਖਾਲਿਸ ਤੇ ਖਾਲਸਾ ਬਣਾ ਦੇਵੇ? ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਆਵੇ। ਪੱਥਰ ਪੂਰਾ ਸੁੱਤਾ ਹੈ, ਯਾਤਰਾ ਉਸ ਦਿਨ ਪੂਰੀ ਆਉਂਦੀ ਹੈ ਜਦ ਪੱਥਰ ਪੂਰਾ ਜਾਗ ਜਾਏ। ਜੋ ਪੂਰਾ ਜਾਗ ਜਾਂਦਾ ਹੈ ਉਸੇ ਨੂੰ ਪੂਰਨ ਪੁਰਖ ਕਹਿੰਦੇ ਨੇ, ਉਸੇ ਨੂੰ ਖਾਲਸਾ ਕਹਿੰਦੇ ਨੇ। ਜਣਾ ਖਣਾ ਖਾਲਸਾ ਨਹੀਂ, ਇਸ ਚੱਕਰ 'ਚ ਨਾ ਪੈ ਜਾਣਾ। ਖੁੱਲਾ ਦਾੜਾ ਮੇਰਾ ਵੀ ਹੈ ਤੇ ਦਸਤਾਰ ਵੀ ਹੈ ਤੇ ਕਿਰਪਾਨ ਵੀ ਮੈਂ ਪਾਈ, ਹੁਣ ਅੰਮ੍ਰਿਤ ਵੀ ਮੈਂ ਛਕਿਆ, ਨਿਤਨੇਮ ਵੀ ਮੈਂ ਕਰਦਾ, ਪਰ ਜੇ ਮੈਂ ਪੂਰਾ ਜਾਗਿਆ ਨਹੀਂ ਤਾਂ ਕਲਗੀਧਰ ਖਾਲਸਾ ਨਹੀਂ ਬਣਦਾ।
ਪੂਰਨ ਜੋਤ ਜਗੇ ਘਟ ਮੈਂ, ਤਬ ਖਾਲਸ ਤਾਹਿਨ ਖਾਲਸ ਜਾਣੇ। ਕਿਵੇਂ ਖਾਲਸਾ ਬਣੀਏ? ਖਾਲਸਾ ਤੇ ਇੱਕ ਵੀ ਹੋਵੇ, ਸ਼ਹਿਰ ਦੇ ਸ਼ਾਂਤੀ ਹੋ ਜਾਏਗੀ, ਵਾਤਾਵਰਣ ਦੇ ਵਿੱਚ ਆਨੰਦ ਹੋ ਜਾਏਗਾ। ਇੱਕ ਵੀ ਲੱਭਣਾ ਔਖਾ ਹੋ ਜਾਂਦਾ। ਕ੍ਰਿਤੀ ਕ੍ਰਿਤ ਠੀਕ ਹੈ, ਨੀਅਤ ਠੀਕ ਕੋਈ ਨਹੀਂ।